ਅੰਮ੍ਰਿਤ ਸਰੋਵਰ ਸਦ ਭਰਿਆ, ਤੇ ਪੀਵਹਿ ਸੰਤ ਕਰਹਿ ਮਨ ਮੱਜਨ। ਪੁੱਬ ਜਨ ਹੋ ਸੇਵਾ ਕਰੀਆ, ਤਿਨ ਭਉ ਨਿਵਾਰਿ ਅਨਭੈ ਪਦ ਦੀਨਾ। ਸਬਦ ਮਾਤਰ ਤੇ ਉਦਰ ਧਰੇ, ਕਵਿ ਕਲ ਠਾਕੁਰ ਹਰਦਾਸ ਤਨੇ। ਗੁਰੂ ਰਾਮਦਾਸ ਸਰ ਅਪਰ ਭਰੇ। ਜੁਗੋ ਜੁਗ ਅਟਲ ਤਖਤ ਚਵਰ ਛਤਰ ਦੇ ਮਾਲਕ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਗੁਰ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਬਹੁਤ ਹੀ ਸਤਿਕਾਰਯੋਗ ਗਿਆਨੀ ਜਗਦੇਵ ਸਿੰਘ ਜੀ, ਮੁੱਖ ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਦਰਸਾਇਆ ਕਿ ਧੰਨ ਧੰਨ ਸੋਢੀ ਸੁਲਤਾਨ ਪਿਤਾ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਰੋਜ਼ਾਨਾ ਹੀ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਹਨ, ਉਸੇ ਹੀ ਲੜੀ ਤਹਿਤ ਅੱਜ ਦੇ ਕਰਵਾਏ ਜਾ ਰਹੇ ਗੁਰਮਤਿ ਸਮਾਗਮਾਂ ਅੰਦਰ ਸੱਚੇ ਪਾਤਸ਼ਾਹ ਜੀ ਨੇ ਆਪਾਂ ਸਾਰਿਆਂ ਨੂੰ ਹਾਜ਼ਰੀਆਂ ਭਰਨ ਦਾ ਸੁਭਾਗਾ ਸਮਾਂ ਬਖਸ਼ਿਸ਼ ਕੀਤਾ ਹੈ। ਅੱਜ ਦਾ ਜੋ ਵਿਸ਼ਾ ਰੱਖਿਆ ਗੁਰਮੁਖ ਪਿਆਰਿਆਂ ਨੇ, ਉਹ ਹੈ ਗੁਰਸਿੱਖਾਂ ਮਨ ਵਧਾਈਆਂ, ਜਿਨੀ ਮੇਰਾ ਸਤਿਗੁਰੂ ਡਿਠਾ ਰਾਮ ਰਾਜੇ। ਇਹ ਵਿਸ਼ਾ ਰੱਖਿਆ ਹੋਇਆ ਗੁਰਮੁਖਾਂ ਨੇ ਅੱਜ ਦੀ ਕਥਾ ਵਿਚਾਰ ਦਾ।
ਇਸ ਦੇ ਵਿੱਚ ਜੋ ਡਿੱਠਾ ਸ਼ਬਦ ਆਉਂਦਾ ਹੈ, ਗੁਰ ਸਿੱਖਾਂ ਮਨ ਵਧਾਈਆਂ, ਜਿਨੀ ਮੇਰਾ ਸਤਿਗੁਰੂ ਡਿੱਠਾ RAM ਰਾਜੇ। ਡਿੱਠਾ ਤੋਂ ਭਾਵ ਅੱਖਾਂ ਨਾਲ ਵੇਖਣਾ, ਦਰਸ਼ਨ ਕਰਨਾ, ਵਧਾਈਆਂ ਤੋਂ ਭਾਵ ਖੁਸ਼ੀਆਂ, ਕਿ ਉਹਨਾਂ ਗੁਰਸਿੱਖਾਂ ਦੇ ਮਨਾਂ ਅੰਦਰ, ਘਰਾਂ ਅੰਦਰ ਖੁਸ਼ੀਆਂ ਆਉਂਦੀਆਂ ਜੋ ਸੱਚੇ ਪਾਤਸ਼ਾਹ ਜੀ ਦੇ ਆਣ ਕੇ ਅੱਖਾਂ ਨਾਲ ਦਰਸ਼ਨ ਕਰਦੇ ਆ। ਦੋ ਪੱਖ ਗੁਰਬਾਣੀ ਦੇ ਵਿੱਚ ਇਸ ਪ੍ਰਤੀ ਮਿਲਦੇ ਹੈ। ਅੱਖਾਂ ਨਾਲ ਦਰਸ਼ਨ ਕਰਨ ਦੀ ਮਹਾਨਤਾ ਦਾ ਵੀ ਜ਼ਿਕਰ ਆਉਂਦਾ ਹੈ। ਇਸ ਗੱਲ ਨੂੰ ਵੀ ਨਾ ਕਟਿਆ ਜਾ ਸਕਦਾ, ਨਾ ਝੁਠਲਾਇਆ ਜਾ ਸਕਦਾ, ਕਿਉਂਕਿ ਹੈ ਤੇ ਸਾਰੇ ਗੁਰੂ ਸਾਹਿਬਾਨ ਇੱਕੋ ਹੀ ਜੋਤ ਇੱਕੋ ਹੈ, ਜੋ ਦੋਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਪਰ ਇਤਿਹਾਸ ਵਿੱਚ ਵਿਸ਼ੇਸ਼ ਕਰਕੇ ਦੂਸਰੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜ਼ਿਕਰ ਮਿਲਦਾ ਹੈ। ਇਤਿਹਾਸ ਵਿੱਚ ਇਹ ਵਿਸ਼ੇਸ਼ ਜ਼ਿਕਰ ਮਿਲਦਾ ਕਿ ਸੱਚੇ ਪਾਤਸ਼ਾਹ ਜੀ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਸਮਾਧੀ ਵਿੱਚ ਜੁੜ ਜਾਂਦੇ, ਸਿਮਰਨ ਵਿੱਚ ਜੁੜ ਜਾਂਦੇ, ਤੇ ਜਦੋਂ ਸਮਾਧੀ ਤੋਂ ਉਥਾਨ ਹੁੰਦੇ ਸਨ ਨਾ, ਤੇ ਇਹ ਜ਼ਿਕਰ ਮਿਲਦਾ ਕਿ ਬੜੇ ਬੜੇ ਰੋਗੀਆਂ ਦੇ ਇੱਥੋਂ ਤੱਕ ਕਿ ਮੰਜੇ ਚੁੱਕ ਕੇ ਵੀ ਉਹਨਾਂ ਦੇ ਪਰਿਵਾਰ ਵਾਲੇ ਲੈ ਆਉਂਦੇ ਸਨ। ਕਾਰਨ ਸੀ ਇੱਕ ਕਿ ਧੰਨ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਦ੍ਰਿਸ਼ਟੀ ਜਿਸ ਤੇ ਪੈ ਜਾਂਦੀ ਸੀ ਨਾ ਜੀ, ਉਹ ਅਰੋਗ ਹੋ ਜਾਂਦਾ ਸੀ, ਉਸ ਨੂੰ ਤੰਦਰੁਸਤੀ ਦੀ ਦਾਤ ਮਿਲ ਜਾਂਦੀ ਸੀ। ਇਹ ਇਕੱਲਾ ਇਤਿਹਾਸ ਵਿੱਚ ਹੀ ਜ਼ਿਕਰ ਨਹੀਂ ਹੈ। ਭੱਟ ਸਾਹਿਬਾਨ ਜੀ ਨੇ ਜਦੋਂ ਪੰਜ ਸੱਚੇ ਪਾਤਸ਼ਾਹ ਤੱਕ ਸਵਈਏ ਉਚਾਰਨ ਕੀਤੇ ਉਸਤਤ ਦੇ ਵਿੱਚ, ਤੇ ਇਸ ਵਿਸ਼ੇਸ਼ਤਾ ਦਾ ਜ਼ਿਕਰ ਭੱਟਾਂ ਨੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਤੀ ਕੀਤਾ।
ਕਿ ਧੰਨ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਦ੍ਰਿਸ਼ਟੀ ਦੇ ਵਿੱਚੋਂ ਅੰਮ੍ਰਿਤ ਝਰਦਾ ਸੀ, ਅੰਮ੍ਰਿਤ ਵਰਸਦਾ ਸੀ, ਤੇ ਉਹ ਅੰਮ੍ਰਿਤ ਭਰੀ ਦ੍ਰਿਸ਼ਟੀ ਜਿਸ ਤੇ ਵੀ ਪੈ ਜਾਂਦੀ ਸੀ ਨਾ, ਉਹਦੇ ਜਨਮਾਂ ਜਨਮਾਂਤਰਾਂ ਦੇ ਪਾਪ ਨਾਸ ਹੋ ਜਾਂਦੇ ਸਨ। ਇਹ ਜਿਹੜਾ ਸਵਈਆ ਜਿਸ ਦੀਆਂ ਅਖੀਰਲੀਆਂ ਤੁਕਾਂ ਆਪਾਂ ਹੁਕਮਨਾਮਾ ਸਾਹਿਬ ਜੀ ਲੈਣ ਵੇਲੇ ਪੜ੍ਹਦੇ ਆ ਨਾ, ਕਿ ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝੱਠੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਇਹ ਸਵਈਆ ਭੱਟ ਸਾਹਿਬਾਨ ਜੀ ਨੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਉਸਤਤ ਵਿੱਚ ਉਚਾਰਿਆ। ਉਹਨਾਂ ਸ਼ੁਰੂ ਇੱਥੋਂ ਕੀਤਾ ਇਹ ਸਵਈਆ ਕਿ ਅਮੈ ਦ੍ਰਿਸ਼ਟ ਸ਼ੁਭ ਹਰੈ, ਹਰੈ ਅਗ ਪਾਪ ਸਕਲ ਮਲ। ਕਿ ਧੰਨ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਆਪ ਜੀ ਦੀ ਦ੍ਰਿਸ਼ਟੀ ਦੇ ਵਿੱਚੋਂ ਅੰਮ੍ਰਿਤ ਝਰਦਾ, ਤੇ ਜਿਹੜਾ ਭਾਗਾਂ ਵਾਲਾ ਪ੍ਰਾਣੀ ਉਸ ਦ੍ਰਿਸ਼ਟੀ ਨੂੰ ਪ੍ਰਾਪਤ ਕਰ ਲੈਂਦਾ ਨਾ, ਆਪ ਜੀ ਦੇ ਦਰਸ਼ਨ ਕਰਦਾ, ਤੇ ਹਰੈ ਅਗ, ਅਗ ਤੋਂ ਭਾਵ ਪਾਪ, ਸਕਲ ਮਲ, ਉਹਦਾ ਹਿਰਦਾ ਵੀ ਨਿਰਮਲ ਹੋ ਜਾਂਦਾ, ਉਹਦੀ ਜਨਮਾਂ ਜਨਮਾਂਤਰਾਂ ਦੀ ਮੈਲ ਧੁੱਪ ਜਾਂਦੀ ਹੈ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਉਹਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਵਿਸ਼ੇ ਵਿਕਾਰ ਵਸ ਵਿੱਚ ਆ ਜਾਂਦੇ। ਅਮੈ ਦ੍ਰਿਸ਼ਟ ਸ਼ੁਭ ਕਰੈ ਹਰੈ ਅਗ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ। ਸੰਸਾਰੀ ਤੌਰ ਤੇ ਉਹਦੇ ਦੁੱਖਾਂ ਦਾ ਨਾਸ ਹੋ ਜਾਂਦਾ, ਉਹਦੇ ਮਨ ਵਿੱਚ ਸੁੱਖ ਵਸ ਜਾਂਦਾ। ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲਕ ਧੋਵੈ। ਜ਼ਿਕਰ ਕੀਤਾ ਉਹਨਾਂ ਨੇ ਕਿ ਸੱਚੇ ਪਾਤਸ਼ਾਹ ਆਪ ਜੀ ਦੀ ਦ੍ਰਿਸ਼ਟੀ ਤੇ ਨੌ ਨਿਧੀਆਂ ਅਠਾਰਾਂ ਸਿੱਧੀਆਂ ਦਾ ਦਰਿਆ, ਜਿਹੜਾ ਵੀ ਇਹਨਾਂ ਅੱਖਾਂ ਨਾਲ ਆਪ ਜੀ ਦੇ ਦਰਸ਼ਨ ਕਰ ਲੈਂਦਾ ਨਾ, ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ, ਜਨਮਾਂ ਜਨਮਾਂਤਰਾਂ ਦੇ ਕੀਤੇ ਪਾਪ ਧੁੱਪ ਜਾਂਦੇ। ਧਰਮ ਗ੍ਰੰਥਾਂ ਦੇ ਵਿੱਚ ਵਿਦਵਾਨਾਂ ਨੇ ਜੀ ਉਹਨਾਂ ਨੇ ਵੀ ਜ਼ਿਕਰ ਕੀਤਾ ਜੀ, ਗੁਰਬਾਣੀ ਵਿੱਚ ਵੀ ਜ਼ਿਕਰ ਹੈ, ਇਤਿਹਾਸ ਵਿੱਚ ਹੀ ਜ਼ਿਕਰ ਹੈ, ਧਰਮ ਗ੍ਰੰਥਾਂ ਵਿੱਚ ਵੀ ਵਿਦਵਾਨਾਂ ਨੇ ਵੀ ਜ਼ਿਕਰ ਕੀਤਾ।
ਗੁਰੂ ਦੇ ਦਰਸ਼ਨ ਕਰਨ ਦਾ ਮਹਾਤਮ ਕੀ ਹੈ? ਅੱਖਾਂ ਨਾਲ ਦਰਸ਼ਨ ਕਰਨ ਦਾ ਫਲ ਕੀ ਹੈ? ਤਾਂ ਹੀ ਸਾਡੇ ਸਿੱਖ ਧਰਮ ਦੇ ਵਿੱਚ ਹਰੇਕ ਨੂੰ ਸਿੱਖ ਨੂੰ ਹੁਕਮ ਕੀਤਾ ਹੈ ਕਿ ਦੋ ਟਾਈਮ ਗੁਰੂ ਦੇ ਦਰਸ਼ਨ ਕਰਨੇ ਹੈ, ਸਵੇਰੇ ਵੀ ਸ਼ਾਮ ਨੂੰ ਵੀ। ਆਪ ਜੀ ਵੀ ਭਾਗਾਂ ਵਾਲੇ ਹੋ ਤੇ ਬਹੁਤ ਵੱਡਾ ਮਹਾਤਮ ਹੈ। ਵੈਸੇ ਚਾਰ ਤਰ੍ਹਾਂ ਦੀ ਗਿਣਤੀ ਕੀਤੀ ਹੈ ਵਿਦਵਾਨਾਂ ਨੇ। ਗੁਰੂ ਦੇ ਦਰਸ਼ਨ ਚਾਰ ਤਰ੍ਹਾਂ ਦੇ ਉਹਨਾਂ ਨੇ ਚਾਰ ਭਾਗਾਂ ਵਿੱਚ ਵੰਡੇ ਹੈ। ਇੱਕ ਤੇ ਸਰਵਣ ਦਰਸ਼ਨ, ਇਹਦਾ ਵੀ ਵੇਖੋ ਹਰੇਕ ਦਾ ਮਹਾਤਮ ਹੈ। ਸਰਵਣ ਦਰਸ਼ਨ ਦਾ ਵੀ ਮਹਾਤਮ ਹੈ। ਗੁਰਬਾਣੀ ਦੇ ਵਿੱਚ ਸਰਵਣ ਦਰਸ਼ਨ ਦਾ ਵੀ ਬਹੁਤ ਵੱਡਾ ਮਹਾਤਮ ਦਾ ਜ਼ਿਕਰ ਕੀਤਾ। ਪਵਿੱਤਰ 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 ਪੁਨੀਤ ਨਾਮ ਜਪੈ ਨਾਨਕ ਮਨ ਪ੍ਰੀਤ। ਸੁਣਨ ਦਾ ਬਹੁਤ ਵੱਡਾ ਮਹਾਤਮ ਹੈ। ਅੱਖਾਂ ਨਾਲ ਦਰਸ਼ਨ ਕਰਨ ਦਾ ਵੀ ਮਹਾਤਮ ਹੈ। ਪਹਿਲਾ ਜ਼ਿਕਰ ਵਿਦਵਾਨਾਂ ਦੀ ਜੇ ਗੱਲ ਕਰੀਏ ਤੇ ਉਹਨਾਂ ਨੇ ਸਰਵਣ ਦਰਸ਼ਨ ਦਾ ਕੀਤਾ ਕਿ ਜਦੋਂ ਕੋਈ ਜਗਿਆਸੂ ਆਪਣੇ ਇਸ਼ਟ ਦੀ ਵਡਿਆਈ, ਸੋਭਾ, ਉਹਦੇ ਗੁਣ ਕੰਨਾਂ ਦੀ ਸਰੋਤ ਰਾਹੀਂ ਕਿਸੇ ਕੋਲੋਂ ਸਰਵਣ ਕਰਦਾ, ਉਹਦੇ ਹਿਰਦੇ ਦੇ ਵਿੱਚ ਫਿਰ ਆਪਣੇ ਇਸ਼ਟ ਦੇ ਨਾਲ ਪਿਆਰ ਪੈਦਾ ਹੁੰਦਾ ਜੀ। ਉਹਦਾ ਮਨ ਆਪਣੇ ਇਸ਼ਟ ਦੇ ਨਾਲ ਜੁੜਨਾ ਸ਼ੁਰੂ ਹੋ ਜਾਂਦਾ। ਤਾਂ ਹੀ ਹੁਣ ਵੇਖੋ ਤੁਸੀਂ ਦੋ ਤਰ੍ਹਾਂ ਦੇ ਦਰਸ਼ਨ ਤੇ ਤੁਸੀਂ ਕਰ ਹੀ ਰਹੇ ਹੋ। ਇੱਕ ਤੇ ਤੁਸੀਂ ਆਏ ਤੇ ਆਣ ਕੇ ਅੱਖਾਂ ਨਾਲ ਦਰਸ਼ਨ ਕੀਤੇ, ਜਿਸ ਦਾ ਗੁਰਮੁਖਾਂ ਨੇ ਅੱਜ ਕਿਉਂਕਿ ਵਿਸ਼ਾ ਹੀ ਇਹ ਰੱਖਿਆ ਕਿ ਗੁਰ ਸਿੱਖਾਂ ਮਨ ਵਧਾਈਆਂ ਜਿਨੀ ਮੇਰਾ ਸਤਿਗੁਰੂ ਡਿਠਾ ਰਾਮ ਰਾਜੇ। ਤੇ ਡਿਠਾ ਦਾ ਅੱਖਰੀ ਅਰਥ ਹੈ ਵੇਖਣਾ, ਅੱਖਾਂ ਨਾਲ ਦਰਸ਼ਨ ਕਰਨੇ, ਸਿੱਧਾ ਇਸ ਅੱਖਰ ਦਾ ਸੰਬੰਧ। ਇਹਦੇ ਵਿੱਚ ਫਿਰ ਪਹਿਲਾ ਜ਼ਿਕਰ ਹੀ ਦਰਸ਼ਨ ਦਾ ਆਉਂਦਾ ਜੀ, ਗੁਰੂ ਦੇ ਦਰਸ਼ਨ ਕਰਨ ਦਾ।